ਉਹ Des Punjab ਟੈਲੀਵਿਜ਼ਨ, ਮੈਂ ਹਰਮੇਲਪ੍ਰੀਤ। ਇਸ ਵੇਲੇ ਅਸੀਂ ਮੌਜੂਦ ਹਾਂ ਪਿੰਡ ਬਿਸ਼ਨੰਦੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ। ਦੱਸਿਆ ਗਿਆ ਹੈ ਕਿ ਇਸ ਗੁਰਦੁਆਰਾ ਸਾਹਿਬ ਵਿੱਚ ਰਾਤ ਇੱਕ ਅਣਪਛਾਤਾ ਵਿਅਕਤੀ ਆਉਂਦਾ ਹੈ ਤੇ ਉਹ ਗੁਰਦੁਆਰੇ ਦੇ ਵਿੱਚ ਪ੍ਰਵੇਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ। ਗ੍ਰੰਥੀ ਸਿੰਘ ਵੱਲੋਂ ਵਾਰ-ਵਾਰ ਰੋਕੇ ਜਾਣ ਦੇ ਬਾਵਜੂਦ ਉਹ ਜਿੱਦ ਕਰਦਾ ਹੈ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਦੀ। ਇਸ ਤੋਂ ਬਾਅਦ ਗ੍ਰੰਥੀ ਸਾਹਿਬ ਦਾ ਦੱਸਣਾ ਹੈ ਕਿ ਉਹ ਉਹਨਾਂ ਨੂੰ ਕੁਝ ਧਮਕੀਆਂ ਵੀ ਦਿੰਦਾ ਹੈ, ਚੀਥੜੇ ਉਡਾ ਦੇਣ ਦੀਆਂ ਗੱਲਾਂ ਕਰਦਾ ਹੈ। ਇਹ ਵਿਅਕਤੀ ਹਾਲਾਂਕਿ ਮੀਡੀਆ ਨਾਲ ਤਾਂ ਖੁੱਲ੍ਹ ਕੇ ਗੱਲ ਨਹੀਂ ਕਰਦਾ, ਪਰ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਫੋਨ ਦੇ ਉੱਤੇ ਮੀਡੀਆ ਦੇ ਸਾਹਮਣੇ ਚਟਾਚਟ ਗੱਲ ਕਰਦਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਵਿਅਕਤੀ ਉਹਨਾਂ ਨੂੰ ਸ਼ੱਕੀ ਲੱਗਦਾ ਹੈ ਤੇ ਬੇਅਦਬੀ ਦੀ ਕੋਈ ਘਟਨਾ ਅੰਜਾਮ ਦੇਣ ਦਾ ਇਹਦਾ ਇਰਾਦਾ ਹੋ ਸਕਦਾ ਹੈ। ਪਿੰਡ ਵਾਸੀਆਂ ਨੇ ਇਹ ਵੀ ਦੱਸਿਆ ਕਿ ਪੁਲਿਸ ਨੂੰ ਰਾਤ ਹੀ ਸੂਚਨਾ ਦੇ ਦਿੱਤੀ ਗਈ ਸੀ, ਪਰ ਇਸ ਵੇਲੇ ਤੱਕ ਜਦੋਂ ਦਿਨ ਜਿਹੜਾ ਅੱਧਾ ਗੁਜ਼ਰਨ ਵਾਲਾ ਹੈ, ਪੁਲਿਸ ਦਾ ਕੋਈ ਮੁਲਾਜ਼ਮ ਇੱਥੇ ਨਹੀਂ ਪਹੁੰਚਿਆ। ਹਾਲਾਂਕਿ ਡੀਐਸਪੀ ਜੈਤੋ ਨੇ, ਉਹਨਾਂ ਦਾ ਕਹਿਣਾ ਹੈ ਕਿ ਦੋ ਥਾਣੇਦਾਰ ਪਿੰਡ ਲਈ ਭੇਜ ਦਿੱਤੇ ਗਏ ਨੇ।
ਆਇਆ ਨਹੀਂ ਬੋਲਿਆ ਇਹ।
ਹੂੰ।
ਉਸ ਤੋਂ ਬਾਅਦ ਅਸੀਂ ਇਹਨੂੰ ਜੱਦੋਜਹਿਦ ਕੀਤੀ ਅੱਧਾ ਪੌਣਾ ਘੰਟਾ, ਠੀਕ ਹੈ।
ਜੀ।
ਫਿਰ ਮੈਨੂੰ ਕਿਹਾ ਤੂੰ ਮੈਨੂੰ ਸਮਝਾ ਕੇ ਲਿਖ ਕੇ ਦੇ ਦੇਂਗਾ ਕੁਛ?
ਹੂੰ।
ਇਹ ਬੋਲਿਆ ਹਾਂ। ਬੋਲਿਆ ਨਹੀਂ, ਐਸਾ ਇਹਨੇ ਸਿਰ ਹਿਲਾਇਆ।
ਹੂੰ।
ਮੈਂ ਘਰੋਂ ਕਾਪੀ ਪੈਨ ਲੈ ਗਿਆ, ਮੈਂ ਤੂੰ ਲੈ ਕੇ ਤੇ ਕੀ ਨਾਮ ਤੇਰਾ, ਕਿੱਥੋਂ ਰਹਿਣ ਵਾਲਾ ਤੂੰ?
ਅੱਛਾ ਜੀ। ਹੂੰ।
ਇਹ ਸਿਰਫ ਦਸ ਪਾਉਂਦਾ ਸੀਗਾ ਜੀ। ਦਸ ਪਾ ਕੇ ਉਸ ਤੋਂ ਬਾਅਦ ਇਹਨੇ ਐਂ ਕਰ ਲਿਆ, ਕੋਲੇ ਵਾਲੇ ਮਾਰਤੇ ਨੇ।
ਅੱਛਾ ਜੀ।
ਫਿਰ ਇਹਨੇ ਕਾਪੀ ਪਾੜਤੀ, ਠੀਕ ਹੈ।
ਹੂੰ।
ਫਿਰ ਉੱਥੋਂ ਸਾਡੇ ਕੋਲ ਉੱਠਿਆ ਇਹ, ਉੱਠ ਕੇ ਦੀਵਾ ਲੱਗਿਆ ਸੀ, ਦੀਵੇ ਉੱਤੇ ਜਾ ਕੇ ਬਹਿ ਗਿਆ ਇਹ, ਠੀਕ ਹੈ ਜੀ।
ਅੱਛਾ ਜੀ, ਗੁਰਪੁਰਬ ਦਾ ਕਰਕੇ ਕੱਲ੍ਹ ਰਾਤ ਲਾਏ ਸੀ।
ਹਾਂਜੀ ਹਾਂਜੀ, ਗੁਰਪੁਰਬ ਕਰਕੇ, ਹਾਂਜੀ ਹਾਂਜੀ।
ਹੂੰ।
ਫਿਰ ਉਸ ਤੋਂ ਬਾਅਦ ਦੋ ਤਿੰਨ ਕਿਸਾਨ ਵੀਰ ਆ ਗਏ, ਉਹ ਦਾਣਾ ਮੰਡੀ ਜਾ ਰਹੇ ਸੀਗੇ ਉਹ, ਠੀਕ ਹੈ।
ਹੂੰ।
ਉਹਨਾਂ ਦੇ ਨਾਲ ਮੈਂ ਤੋਰਤਾ ਇਹਨੂੰ, ਤੁਸੀਂ ਲੈ ਜਾਓ ਇਹਨੂੰ, ਉੱਥੇ ਲੈ ਗਏ ਉਹ।
ਹੂੰ।
ਇਹਨੂੰ ਰੋਟੀ ਖਵਾਈ, ਚਾਹ ਪਾਣੀ ਪਿਆਇਆ ਉਹਨਾਂ ਨੇ।
ਹੂੰ।
ਉਸ ਤੋਂ ਬਾਅਦ ਇਹ ਰੋਟੀ ਪਾਣੀ ਖਾ ਕੇ ਫਿਰ ਬੋਲਿਆ ਉੱਥੇ, ਬੋਲ ਕੇ ਇਹਨੇ ਮੈਨੂੰ ਗਾਲਾਂ ਕੱਢੀਆਂ ਉੱਥੇ, ਗੁਰੂ ਘਰ ਨੂੰ ਮਾੜਾ ਬੋਲਿਆ, ਠੀਕ ਹੈ।
ਹੂੰ। ਹੂੰ।
ਉਹ ਕਹਿੰਦੇ ਵੀ ਬਾਬਾ ਪੁਲਿਸ ਨੂੰ ਫੋਨ ਕਰੂਗਾ, ਪੁਲਿਸ ਆਊਗੀ।
ਹੂੰ।
ਉਹ ਕਹਿੰਦਾ ਪੁਲਿਸ ਕਿਆ ਕਰ ਦੇਗੀ, ਠੀਕ ਹੈ। ਕਹਿੰਦਾ ਮੈਂ ਇੱਕ ਸੌ ਨੰਬਰ 'ਤੇ ਕਹਿੰਦਾ ਮੈਂ ਰਿੰਗ ਕਰੂੰਗਾ ਤਾਂ ਗੱਡੀ ਸ਼ੂਕਦੀ ਆਏਗੀ, ਠੀਕ ਹੈ ਜੀ। ਫਿਰ ਉਹਨਾਂ ਨੇ ਉਸ ਤੋਂ ਬਾਅਦ ਨੌ ਵਜੇ ਛੱਡਤਾ ਉੱਥੇ ਜੀ, ਛੱਡਤਾ। ਫਿਰ ਇੱਥੇ ਆ ਕੇ ਮੇਰਾ ਗੇਟ ਖੜਕਾਉਣ ਲੱਗ ਗਿਆ ਇਹ। ਫਿਰ ਮੈਂ ਉੱਠਿਆ, ਉੱਠ ਕੇ ਇਹਨੂੰ ਅਸੀਂ ਫਿਰ ਮੈਂ ਦੋ ਤਿੰਨ ਸਿੰਘਾਂ ਦੀ ਮਦਦ ਲੈ ਕੇ ਇੱਥੋਂ ਨਾਲ ਅਸੀਂ ਬਰਕੰਦੀ ਵਾਲਾ ਮੋੜ ਵੱਜਦਾ ਜੀ, ਉੱਥੇ ਛੱਡਿਆ ਦਾ ਮੈਂ, ਉੱਥੇ ਛੱਡਤਾ। ਉਸ ਤੋਂ ਬਾਅਦ ਫਿਰ ਮੁੜ ਮੁੜ ਕੇ ਗੁਰੂ ਘਰ ਫਿਰ ਆਵੇ, ਠੀਕ ਹੈ।
ਹੂੰ।
ਫਿਰ ਅਸੀਂ ਫੜਿਆ ਇਹਨੂੰ, ਫਿਰ ਫੜ ਕੇ ਅਸੀਂ ਗਾਂਹ ਅੱਗੇ ਕਲੀਅਰ ਵਾਲੀ ਸੜਕ 'ਤੇ ਛੱਡਿਆ ਦਾ। ਉੱਥੋਂ ਫਿਰ ਮੁੜ ਕੇ ਵਾਪਸ ਇਹਦਾ ਨਿਸ਼ਾਨਾ ਗੁਰੂ ਘਰ ਦਾ ਗੇਟ ਹੀ ਸੀਗਾ। ਇੱਥੇ ਵਾਰ ਇਹ ਨਹੀਂ ਪਤਾ ਵੀ ਕੋਈ ਬੇਅਦਬੀ ਕਰਨ ਵਾਸਤੇ ਆ ਕਿ ਜਾਂ, ਠੀਕ ਹੈ ਜੀ।
ਹੂੰ।
ਮੈਂ ਤਾਂ ਇਹੀ ਕਹੂੰਗਾ ਵੀ ਅੱਗੇ ਵੀ ਦੇਖੋ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਕਿੰਨੀਆਂ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ ਹਨਾ, ਵੀ ਬਾਅਦ ਦੇ ਵਿੱਚ ਇਹੋ ਜਿਹੇ ਬੰਦੇ ਨੂੰ ਕਿਹਾ ਜਾਂਦਾ ਜੀ ਤਾਂ ਮੈਂਟਲ ਸੀ ਤਾਂ ਐਂ ਸੀਗਾ।
ਉਹਦੇ ਘਰ ਵਾਲੀ ਤਾਂ ਇਹੀ ਕਹਿ ਰਹੀ ਹੈ ਤਾਂ ਦਿਮਾਗੀ ਪਰੇਸ਼ਾਨ ਹੈ, ਪਰ ਦ- ਇੱਕ ਸੋਚਣ ਵਾਲੀ ਇਹ ਗੱਲ ਹੈ, ਦਿਮਾਗੀ ਪਰੇਸ਼ਾਨ ਬੰਦਿਆਂ ਨੂੰ ਸਿਰਫ ਗੁਰੂ ਘਰ ਹੀ ਦਿਖਦੇ ਆ।
ਹਾਂਜੀ ਹਾਂਜੀ, ਬਾਅਦ 'ਚ ਫਿਰ ਇਹੀ ਕਿਹਾ ਜਾਂਦਾ ਨਾ ਵੀ ਇਹ ਦਿਮਾਗੀ ਸੀਗਾ ਜੀ, ਇਹ ਅਫਸਰ ਸੀਗਾ, ਇਹ ਸੀਗਾ, ਠੀਕ ਹੈ।
ਹੂੰ।
ਹੁਣ ਇਹਦੇ ਘਰ ਨਾਲ ਗੱਲ ਹੋਈ ਆ, ਉਹ ਪੰਜਾਬੀ ਬੋਲਦੇ ਆ ਪਿਓਰ, ਠੀਕ ਹੈ।
ਜੀ।
ਰਾਤ ਅਸੀਂ ਪੁੱਛਿਆ ਜੀ ਕਿੱਥੋਂ ਰਹਿਣ ਵਾਲਾ ਗਾ, ਰਾਤ ਇਹਨੇ ਸਾਨੂੰ ਕੋਈ ਜਵਾਬ ਦਿੱਤਾ। ਸੁਬਾਹ ਥੋੜ੍ਹੀ ਜਿਹੀ ਅਸੀਂ ਇਹਦੇ ਅਹ ਕੁੱਟਮਾਰ ਕੀਤੀ।
ਹੂੰ।
ਉਦੋਂ ਮੰਨਿਆ ਕਿਤੇ ਮੁਜ਼ੱਫਰਪੁਰ ਕਹਿ ਦਿੰਦਾ, ਕਿਤੇ ਅਹ, ਮੋਗਾ ਕਹਿ ਦਿੰਦਾ।
ਹੂੰ।
ਬਾਬਾ ਜੀ, ਪਿੰਡ ਦੇ ਮੁਖੀ ਨੂੰ ਪਤਾ ਤੁਹਾਡੇ ਦੇ ਨੂੰ ਆ ਜਿਹੜਾ ਵਾਕਾ ਹੋਇਆ?
ਹਾਂਜੀ ਹਾਂਜੀ, ਸਰਪੰਚ ਸਾਹਿਬ ਰਾਤ ਮੌਜੂਦਾ ਸੀ ਮੇਰੇ ਕੋਲ ਸੀ।
ਤੇ ਪੁਲਿਸ ਨੂੰ ਇਨਫੋਰਮ ਕੀਤਾ ਮੁਖੀ ਨੇ ਕਿ ਨਹੀਂ?
ਹਾਂਜੀ, ਰਾਤ ਮੈਂ ਫੋਨ ਕੀਤਾ ਸੀਗਾ ਜੀ ਮੁਨਸ਼ੀ ਸਾਹਿਬ ਨੂੰ, ਇੱਕ ਸੌ ਬਾਰਾਂ ਨੰਬਰ ਤੇ ਫੋਨ ਕਾਲ ਲਾਈ, ਉਹਨਾਂ ਨੇ ਮੇਰੀ ਦਰਖਾਸਤ ਲਿਖ ਲਈ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਮੈਨੂੰ ਕਹਿੰਦੇ ਤੁਹਾਨੂੰ ਥਾਣੇ 'ਚੋਂ ਫੋਨ ਆਊਗਾ ਜੀ।
ਹੂੰ।
ਮੈਂ ਜੀ ਠੀਕ ਆ। ਉਸ ਤੋਂ ਅੱਧਾ ਘੰਟਾ ਬਾਅਦ ਵੀਹ ਮਿੰਟ ਫੋਨ ਆਇਆ ਮੁਨਸ਼ੀ ਸਾਹਿਬ ਦਾ, ਮੈਂ ਉਹਦਾ ਨਾਮ ਨਹੀਂ ਜਾਣਦਾ।
ਹੂੰ।
ਉਹ ਕਹਿੰਦੇ ਦੱਸੋ ਕੀ ਗੱਲ ਆ? ਮੈਂ ਕਿਹਾ ਜੀ ਐਂ ਕਰਕੇ ਸਾਡੇ ਗੁਰੂ ਘਰ ਦੇ ਗੇਟ ਹੈ, ਅਣਪਛਾਤਾ ਬੰਦਾ ਬੈਠਾ ਵੀ ਦੇਖਣ ਨੂੰ ਹਾਲ ਤੇ ਮੈਂਟਲ ਲੱਗਦਾ ਜੀ, ਪਰ ਮੈਂਟਲ ਨਹੀਂ ਉਹ, ਤੇ ਉਹ ਵਾਰ-ਵਾਰ ਗੁਰੂ ਘਰ ਆ ਰਿਹਾ ਉਹ, ਠੀਕ ਹੈ। ਉਹ ਉਹਨਾਂ ਦੀ ਬੋਲੀ ਇਹ ਸੀ, ਮੈਨੂੰ ਕਹਿੰਦੇ ਜੀ ਇਹਦੇ ਦੋ ਮਾਰੋ, ਠੀਕ ਹੈ, ਡੇਂਟ ਪਾ ਦਿਓ ਇਹਨੂੰ। ਤੇ ਹਾਂਜੀ, ਪੁਲਿਸ ਵਾਲੇ ਮੁਨਸ਼ੀ ਸਾਹਿਬ ਦੇ ਸੀਗੇ ਜੀ, ਤੇ ਦੋ ਮਾਰੋ ਇਹਦੇ ਡੰਡੇ, ਇਹਨੂੰ ਡੇਂਟ ਪਾ ਦਿਓ।
ਪੁਲਿਸ ਵਾਲੇ ਕਹਿੰਦੇ ਸੀ?
ਕਹਿੰਦੇ ਅਸੀਂ ਕੀ ਕਰੀਏ ਹੁਣ ਇਹਦਾ? ਕਹਿੰਦੇ ਇਹ ਸਾਲੇ ਭਈਏ ਵੀ ਫਿਰਦੇ ਆ ਪੰਜਾਬ 'ਚ ਇਹੋ ਜਿਹੇ ਗੰਦ ਪਾਉਂਦੇ, ਹੁਣ ਸਾਨੂੰ ਇਹ ਜਵਾਬ ਕਰ ਦਿਓ ਜੀ। ਫਿਰ ਅਸੀਂ ਜੀ ਨੰਬਰ ਸਾਨੂੰ ਦਿੱਤੇ, ਦੋ ਮਹੀਨੇ ਪਹਿਲਾਂ ਸਾਡੀ ਮੀਟਿੰਗ ਹੋਈ ਸੀਗੀ ਆਪਣੇ ਡੀ ਐਸ ਪੀ ਸਾਹਿਬ ਥਾਣੇ 'ਚ, ਉਹ ਫਰੀਦਕੋਟ ਦਾ ਕੰਟਰੋਲ ਰੂਮ ਦਿੱਤਾ ਸਾਨੂੰ ਨੰਬਰ ਉਹਨਾਂ ਨੇ। ਉਹ ਫੋਨ 'ਤੇ ਮੈਂ ਕਾਲ ਕੀਤੀ, ਉਹਨਾਂ ਨੇ ਫਿਰ ਮੈਨੂੰ ਮਤਲਬ ਕਿ ਵੀ ਇਸੇ ਥਾਣੇ ਦਾ ਨੰਬਰ ਦੇ ਦਿੱਤਾ, ਇਸੇ ਮੁਨਸ਼ੀ ਦਾ।
ਆਪਾਂ ਇੱਥੇ ਆਉਣਾ ਸੀ ਨਾ।
ਹਾਂਜੀ, ਮੈਂ ਕਿਹਾ ਜੀ ਮੇਰੀ ਗੱਲ ਹੋ ਗਈ ਇਹਨਾਂ ਨਾਲ ਤਾਂ। ਫਿਰ ਮੈਂ ਤੀਜੀ ਵਾਰ ਕਾਲ ਕੀਤੀ, ਉਹ ਤੀਜੀ ਵਾਰ ਮੈਂ ਕਾਲ ਕੀਤੀ, ਉਹ ਕਹਿੰਦੇ ਤੁਸੀਂ ਬੇਅਦਬੀ ਤੁਸੀਂ ਕਰਾਉਂਦੇ ਹੋ। ਮੈਂ ਕਿਹਾ ਜੀ ਕੋਈ ਬੇਅਦਬੀ ਹੋ ਗਈ ਤੇ ਜੇ ਘਟਨਾਕ੍ਰਮ ਵਾਪਰ ਗਿਆ, ਜ਼ਿੰਮੇਦਾਰ ਕੌਣ ਆ? ਮੈਂ ਤੁਸੀਂ ਜ਼ਿੰਮੇਦਾਰ ਹੋਣਗੇ, ਠੀਕ ਹੈ ਨਾ, ਤੁਸੀਂ ਆਣੇ ਦਾ ਹੀ ਤੋਂ। ਉਹ ਕਹਿੰਦੇ ਅਸੀਂ ਨਹੀਂ ਕਿ ਤੁਸੀਂ ਕਰਾ ਰਹੇ ਬੇਅਦਬੀ। ਅੱਗੋਂ ਪੁਲਿਸ ਦੀ ਬੋਲੀ ਇਹ ਸੀ ਜੀ।
ਲੱਗਦਾ ਕਿਤੇ ਨਾ ਕਿਤੇ ਪੁਲਿਸ ਵੀ ਇਸ ਦਾ।
ਹਾਂਜੀ ਹਾਂਜੀ, ਹੁਣ ਦੇਖੋ ਜਦੋਂ ਹੁਣ ਅਸੀਂ ਕਿ ਤੁਹਾਡੇ ਕਹਿਣ ਤੇ ਨਹੀਂ, ਜੇ ਮੈਂ ਸੌ ਨੰਬਰ ਤੇ ਕਾਲ ਕਰੂੰਗਾ, ਕਹਿੰਦਾ ਪੁਲਿਸ ਦੀ ਗੱਡੀ ਕੇ ਸ਼ੁਕਦੀ ਆਏਗੀ।
ਫਿਰ ਇਹ ਤੋਂ ਕਰਵਾ ਲੈਣੀ ਸੀ ਕਾਲ ਭਾਈ ਸਾਹਿਬ, ਤੁਸੀਂ ਕਹਿੰਦੇ ਕਰੋ ਕਾਲ ਇਹਨੂੰ, ਕਾਲ ਕਰਵਾ ਕੇ ਇਹਨੂੰ ਦੇਣਾ ਸੀ ਨੰਬਰ।
ਫਿਰ ਸਿੱਧਾ ਸਾਹਿਬ ਠੀਕ ਹੈ ਨਾ, ਫਿਰ ਸਿੱਧਾ ਇੱਥੋਂ ਸਪਸ਼ਟ ਹੋ ਰਿਹਾ ਨਾ ਵੀ ਮਤਲਬ ਕਿ ਵੀ ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਠੀਕ ਹੈ।
ਰਲੀ ਹੋਈ।
ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਜਿਹੜੀਆਂ ਸਰਕਾਰਾਂ, ਚਾਹੇ ਕੋਈ ਵੀ ਸਰਕਾਰ ਆ ਜੇ, ਆਪਾਂ ਇਹਨੂੰ ਚੰਗੀ ਕਹਿੰਦੇ ਸੀ ਵੀ ਇਹ ਸਰਕਾਰ ਚੰਗੀ ਆ, ਠੀਕ ਹੈ, ਮੈਂ ਤਾਂ ਕਹੂੰਗਾ ਵੀ ਇਹ ਸਰਕਾਰ ਵੀ ਨਹੀਂ ਚੰਗੀ।
ਇਹ ਮਸਲਾ ਕੀ ਹੈ, ਇਹਨੂੰ ਕਿਉਂ ਫੜਿਆ ਹੋਇਆ ਤੁਸੀਂ?
ਇਹ ਰਾਤ ਗੁਰਦੁਆਰਾ ਸਾਹਿਬ ਆ ਗਿਆ ਸੀ ਆਪਣੇ।
ਹੂੰ।
ਇੱਥੋਂ ਅਸੀਂ ਇਹਨੂੰ ਦਾਣਾ ਮੰਡੀ ਛੱਡਤਾ ਸੀ। ਉੱਥੇ ਮੋਹਤਵਾਰ ਬੰਦਿਆਂ ਨੇ ਰੋਟੀ ਰੂਟੀ ਖਵਾ ਕੇ ਇਹਨੂੰ ਕਹਿੰਦੇ ਵੀ ਤੂੰ ਜਿੱਥੇ ਜਾਣਾ ਜਾ। ਇਹ ਕਹਿੰਦਾ ਮੈਂ ਗੁਰਦੁਆਰੇ ਸਾਹਿਬ ਹੀ ਜਾਣਾ। ਇਹ ਦੁਬਾਰੇ ਆ ਗਿਆ।
ਹੂੰ।
ਇੱਥੋਂ ਗ੍ਰੰਥੀ ਸਾਹਿਬ ਨੇ ਪੰਜ ਚਾਰ ਬੰਦੇ ਸੱਦ ਕੇ, ਠੀਕ ਆ, ਇਹਨੂੰ ਦੂਰ ਲੰਘਾਇਆ ਜਾਂਦਾ ਸੀਗਾ।
ਹੂੰ। ਅੱਛਾ।
ਉਸ ਤੋਂ ਬਾਅਦ ਦੁਬਾਰੇ ਫੇਰ ਆ ਗਿਆ ਇਹ, ਗ੍ਰੰਥੀ ਸਾਹਿਬ ਨਾਲ ਹੱਥੋਂ ਪਾਈ ਹੋਇਆ। ਕਹਿੰਦਾ ਜੇ ਮੈਨੂੰ ਕੁਛ ਆਖਿਆ ਤਾਂ ਮੈਂ ਗੁਰੂ ਗ੍ਰੰਥ ਸਾਹਿਬ ਹੀ ਪਾੜ ਦੂੰਗਾ, ਠੀਕ ਆ।
ਹੂੰ। ਹੂੰ।
ਸੌ ਨੰਬਰ ਤੇ ਮੈਂ ਕਾਲ ਕਰਤੀ ਨਾ, ਕਹਿੰਦਾ ਤੇਰੇ ਚਿੱਥੜੇ ਉੱਡ ਜਾਣਗੇ।
ਹੂੰ।
ਗ੍ਰੰਥੀ ਸਾਹਿਬ ਨੇ ਹਾਂ ਰਾਤ ਇਹਨਾਂ ਨੂੰ ਕਮਰੇ 'ਚ ਪਾ ਕੇ ਉਹਨਾਂ ਨੇ
ਇਹ ਆਂਦਾ
ਬਾਈ ਦੂਰੀ ਤੋਂ ਪੁੱਛੋ ਗੱਲ,
ਡਰ ਕੇ
ਹੂੰ।
ਦੂਰੀ ਤੋਂ,
ਰਾਤ
ਬਈ ਰਿਪੀਟ ਕਰ ਦਿਓ। ਹਾਂਜੀ।
ਦੂਰੀ ਤੋਂ ਦੱਸ ਦਿਓ ਬਾਈ।
ਨਹੀਂ, ਇਹ ਤੁਸੀਂ ਨਾ ਪੂਰੀ ਗੱਲ ਦੱਸੋ, ਜਿਵੇਂ ਆਇਆ ਕਿਵੇਂ ਆ ਇਹ, ਕਿਹੜੇ ਟਾਈਮ ਆਇਆ, ਕਿੰਨਾ ਕੁ ਸਮਾਂ ਸੀ ਜਦੋਂ ਕੱਲ੍ਹ ਆਇਆ?
ਸਾਢੇ ਕੁ ਛੇ ਵਜੇ।
ਸ਼ਾਮ ਨੂੰ ਸਾਢੇ ਛੇ ਵਜੇ।
ਹਾਂ
ਅੱਛਾ, ਆ ਕੇ ਇਹ ਸਿੱਧਾ ਦਰਬਾਰ ਸਾਹਿਬ 'ਚ ਵੜਿਆ?
ਹਾਂ, ਗ੍ਰੰਥੀ ਸਾਹਿਬ ਨੇ ਇਹਨੂੰ ਫੜਿਆ, ਇੱਥੋਂ ਤੋਰਤਾ, ਇਹ ਦਾਣਾ ਮੰਡੀ ਚੱਲ ਗਿਆ।
ਹੂੰ। ਹੂੰ।
ਉੱਥੇ ਇਹਨੂੰ ਰੋਟੀ ਰੂਟੀ ਖਵਾਤੀ, ਠੀਕ ਆ। ਹੋਰ ਮੋਹਤਵਾਰ ਬੰਦੇ ਕਹਿੰਦੇ ਵੀ ਚਲੋ ਇਹਨੂੰ ਦੂਰ ਕਿਤੇ ਛੱਡ ਆਓ, ਠੀਕ ਉਹ ਕਹਿੰਦੇ ਕਿਤੇ ਜਾਣਾ ਤੂੰ ਦੱਸ ਦੇ, ਠੀਕ ਆ।
ਹੂੰ। ਹੂੰ।
ਉਹਨਾਂ ਨੂੰ ਆਂਹਦਾ ਮੈਂ ਚੱਲ ਜੂੰਗਾ, ਫਿਰ ਗੁਰਦੁਆਰਾ ਸਾਹਿਬ ਆ ਗਿਆ ਦੁਬਾਰੇ।
ਹੂੰ।
ਗ੍ਰੰਥੀ ਸਾਹਿਬ ਨਾਲ ਹੱਥੋਂ ਪਾਈ ਹੋਇਆ। ਉਹਨੂੰ ਆਂਦਾ ਜੇ ਮੈਨੂੰ ਕੁਛ ਆਖਿਆ ਜਾਂ ਇੱਥੋਂ ਕੱਢਿਆ ਤਾਂ ਮੈਂ ਗ੍ਰੰਥ ਸਾਹਿਬ ਪਾੜ ਦੂੰਗਾ, ਮੈਂ ਸੌ ਨੰਬਰ 'ਤੇ ਕਾਲ ਕਰਤੀ ਨਾ, ਕਹਿੰਦਾ ਤੁਹਾਡੇ ਸਾਰਿਆਂ ਦੇ ਚਿੱਥੜੇ ਉੱਡ ਜਾਣਗੇ।
ਹੂੰ। ਹੂੰ।
ਫਿਰ ਉਹਨੇ ਪੰਜ ਚਾਰ ਮੋਹਤਬਰ ਬੰਦੇ ਸੱਦੇ, ਇਹਨੂੰ ਕਾਫੀ ਦੂਰ ਛੱਡਿਆ ਆਂਦਾ।
ਪੰਜਾਬੀ ਬੋਲਦਾ?
ਇਹ ਪੰਜਾਬੀ ਵੀ ਬੋਲਦਾ, ਹਿੰਦੀ ਵੀ ਬੋਲਦਾ, ਸਾਰਾ ਕੁਛ ਹੀ ਬੋਲਦਾ। ਕੈਮਰੇ ਮੂਹਰੇ ਬੋਲਦਾ ਨਹੀਂ, ਅੰਦਰ ਬੋਲਦਾ। ਅਸੀਂ ਭੀਮਾ ਮੈਂਬਰ ਪੇਜ ਜਿਹੜਾ ਹੈਗਾ ਉਹਦੇ 'ਤੇ ਲਾਈਵ ਪਾਇਆ ਸੀਗਾ, ਉਹਦੇ 'ਤੇ ਇਹਦੀ ਘਰ ਪਰਿਵਾਰ ਨਾਲ ਇਹਦੀ ਸਾਰੀ ਗੱਲ ਹੋਈ ਹੋਈ ਆ ਉਸ ਪੇਜ 'ਤੇ।
ਹੂੰ। ਹੂੰ। ਕਿੱਥੋਂ ਦਾ ਦੱਸਦਾ ਹੈ ਆਪਣੇ ਆਪ ਨੂੰ?
ਇਹ ਕਹਿੰਦਾ ਬਿਹਾਰ ਦਾ, ਪਹਿਲਾਂ ਉਹਨੇ ਨੱਥੇ ਵਾਲੇ, ਫਿਰ ਕਹਿੰਦਾ ਜੱਤਵਾਲ ਰਹਿੰਦੇ ਆ, ਇਹਦਾ ਪਰਿਵਾਰਾਂ ਦਾ ਹੁਣ ਮੋਗੇ ਰਹਿੰਦੇ ਆ। ਉਹ ਕਹਿੰਦੇ ਪੰਜ ਦਿਨਾਂ ਤੋਂ ਲਾਪਤਾ। ਇਹ ਕਹਿੰਦਾ ਛੇ ਮਹੀਨੇ ਹੋ ਗਏ ਮੈਂ ਘਰਦਿਆਂ ਤੋਂ ਅੱਡ ਰਹਿੰਦਾ, ਮੇਰੇ ਮਾਮੇ ਦਾ ਮੁੰਡਾ ਵੀ ਨਾਲ ਆ।
ਹੂੰ।
ਘਰਦਿਆਂ ਨਾਲ ਗੱਲ ਕਰਦਾ ਵੀਡੀਓ ਕਾਲ 'ਤੇ, ਤੁਹਾਡੇ ਮੂਹਰੇ ਇਹਨੇ ਗੱਲ ਨਹੀਂ ਕਰਨੀ, ਬੋਲਣਾ ਕੁਛ ਨਹੀਂ ਗਾ।
ਹੂੰ।
ਠੀਕ ਆ, ਘਰਦਿਆਂ ਨੂੰ ਫੋਨ ਲਾਤਾ ਪਹਿਲਾਂ, ਉਦੋਂ ਅਸੀਂ ਲਾਇਆ ਸੀ, ਜਦੋਂ ਉਸ 'ਤੇ ਲਾਈਵ ਚਲਾਇਆ ਉਹਦੇ 'ਤੇ ਇਹਨੇ ਸਾਰੀ ਗੱਲ ਕਰੀ ਆ, ਪਰ ਇਹਨੇ ਗੱਲ ਹੋਰ ਭਾਸ਼ਾ 'ਚ ਕਰੀ ਆ, ਸਾਨੂੰ ਸਮਝ ਨਹੀਂ ਆਈ।
ਕੋਈ ਨਸ਼ਾ ਵੀ ਕੀਤਾ ਹੋਇਆ ਸੀ ਜਦੋਂ ਰਾਤ ਆਇਆ?
ਨਸ਼ਾ ਸੁੱਕਾ ਕੀਤਾ ਹੋਊਗਾ, ਦਾਰੂ ਤਾਂ ਨਹੀਂ ਪੀਤੀ ਸੀਗੀ।
ਹੂੰ। ਓਕੇ। ਕੁਛ ਮਿਲਿਆ ਵੀ ਜੇਬ ਚੋਂ ਕੁਛ ਇਹਦੇ ਕੋਲੋਂ ਕੁਛ ਮਿਲਿਆ ਹੋਵੇ?
ਹਾਂ, ਕੋਈ ਭੰਗ ਭੁੰਗ ਪੀਤੀ। ਕੁਛ ਨਹੀਂ, ਚਾਬੀਆਂ ਸੀਗੀਆਂ ਇਹਦੇ ਕੋਲ ਇਕੱਲੀਆਂ, ਦੋ ਦੋ ਚਾਬੀਆਂ ਆਮ ਜਿੰਦੇ ਵਾਲੀਆਂ।
ਚਾਬੀਆਂ ਕਿੱਦਾਂ ਦੀਆਂ ਚਾਬੀਆਂ ਸੀ? ਓਕੇ।
ਹੋ ਸਕਦਾ ਉਹ ਮਾਸਟਰ ਚਾਬੀਆਂ ਹੋਣ ਵੀ ਹਰੇਕ ਕਿਸੇ ਨੂੰ ਲੱਗ ਜਾਣ, ਉਹ ਚਾਬੀਆਂ ਹੈਗੀਆਂ ਵੀ ਆ।
ਹੂੰ।
ਹਾਂ,
ਕਿੱਥੋਂ ਆ, ਕਿਹੜੀ ਜਗ੍ਹਾ ਤੋਂ ਆ?
कहाँ से हो?
ਕੱਲ੍ਹ ਇਹਨਾਂ ਨੂੰ ਕਿਹਾ ਵੀ ਤੁਹਾਡੇ ਚਿੱਥੜੇ ਉੱਡ ਜਾਣਗੇ, ਸੌ ਨੰਬਰ 'ਤੇ ਕਾਲ ਕਰਦਾ ਮੈਂ, ਕਿਹਾ ਤੁਸੀਂ? ਇਹ ਤਾਂ ਤੇ ਕਿਹਾ ਹੈਗਾ
ਪ੍ਰਧਾਨ ਜੀ ਦੇਖਿਓ ਬੜਾ ਪਿੱਛੇ ਕਰੋ।
ਹੈ ਕਿ ਕਿਹੜਾ ਪਿੰਡ ਕਿਹੜਾ ਤੁਹਾਡਾ? ਤੁਹਾਨੂੰ ਸਹੀ ਸਲਾਮਤ ਘਰੇ ਛੱਡਾਂਗੇ ਤੁਹਾਡੇ, ਤੈਨੂੰ ਕੋਈ ਕੁਛ ਨਹੀਂ ਕਹਿੰਦਾ। ਇਹ ਦੱਸੋ ਹੈ ਕਿੱਥੋਂ ਆ ਤੁਸੀਂ, ਕਿਹੜੇ ਪਿੰਡੋਂ ਆ, ਨਾਮ ਕੀ ਆ ਤੁਹਾਡਾ? ਸਾਰਾ ਕੁਛ ਸਮਝ ਆਉਂਦਾ ਗਾ।
बोलो बोलो, नाम क्या है आपका?
ਕਿਆ ਨਾਮ ਹੈ ਬੋਲੋ।
हेलो, ले अपनी घरवाली से बात कर।
ਆ ਤੂੰ ਸੁਣੀ ਹੁਣ ਤੂੰ ਸੁਣੀ ਹੁਣ ਕੀ ਕਹਿੰਦਾ,
हाँ हेलो,
हाँ।
कहाँ छी?
ਉਹ ਨੇੜੇ ਸੁਣ, ਤੂੰ ਜਾ ਕੇ ਸੁਣ।
और मोगा ये मोगा बस अड्डा मोगा।
तऽ कथी जहाज से जइयै कि पाँव पैदल?
देखो अच्छा से बात करो, तू गेला सखी रे यहाँ से।
तू छी कहाँ?
मोगा में मोगा में
के के हौ तोरा साथे?
हम अकेले हियै कि के रहतै, हम काम करै केकरो घर में।
आ चिथड़ा कटा उड़े वाला या खाइ लए खा, ए, पानी पियै लए पाइए नहि हम अथी बम कहाँ से आनबै गे?
अच्छा से बात कर, कने कारखाना बात कराबऽ तऽ।
छिबै हमरा मारि खाइते खाइते हियाँ हालत खराब छै। छू छी कहाँ तू?
ਜਹਾਜ਼ ਦਾ ਕੀ ਮਤਲਬ ਆ? ਜਹਾਜ਼ ਤੇ ਜਾਣਾ ਜਾਂ ਤੁਰ ਕੇ ਜਾਣਾ, ਉਹਦਾ ਕੀ ਮਤਲਬ ਆ?
ई की मतलब भेलै गे?
ਹਿੰਦੀ 'ਚ ਗੱਲ ਕਰ, ਉਹਨੂੰ ਵੀ ਹਿੰਦੀ ਆਉਂਦੀ, ਇਹਨੂੰ ਵੀ ਆਉਂਦੀ ਆ ਯਾਰ, ਪੰਜਾਬੀ ਵੀ ਆਉਂਦੀ ਆ, ਪੰਜਾਬੀ ਵੀ ਆਉਂਦੀ ਆ ਦੋਨਾਂ ਨੂੰ।
ਪੰਜਾਬੀ ਵੀ ਆਉਂਦੀ ਆ ਉਹਨੂੰ। ਫੋਨ ਫੜ ਲਓ।
ਉਹਨੂੰ ਪੁੱਛੋ, ਉਹਨੂੰ ਪੁੱਛੋ।
ਹਾਂ, ਬੋਲੋ ਬੋਲੋ।
हेलो मेरे बात सुनो, मेहरबानी है, मेरे बात सुनो ना। मैंने सारे रिश्तेदारों में मैं फोन लगाए हैं, ठीक है। ये कहीं नहीं था,
ਬਾਈ ਬੜਾ ਘੇਰਾ ਖੁੱਲਾ ਕਰੋ ਯਾਰ।
ਜੀ ਜੀ।
ठीक है जी। ते ये ना मेरे के मेरे बात सुनो, ये ना थोड़ा गुस्सा से निकल गया, इसको लगता है दिमाग थोड़ा खराब हो गया, तो इसी करके यानी कि वो
ਅੱਛਾ ਜੀ। ਨਹੀਂ ਭੈਣ ਜੀ, ਦਿਮਾਗ ਖਰਾਬ ਗੁਰੂ ਘਰਾਂ ਚ ਆ ਕੇ ਹੀ ਹੁੰਦਾ ਗਾ ਸਾਡਿਆਂ ਚ।
हाँ जी।
ਭੈਣ ਜੀ, ਪਹਿਲਾਂ ਤੁਸੀਂ ਐਂ ਦੱਸੋ, ਇਹਦਾ ਨਾਮ ਕੀ ਹੈ ਜੀ?
मोहम्मद जाकिर।
ਮੁਹੰਮਦ ਜਾਕਿਰ। ਕਿ ਕਿੱਥੋਂ ਰਹਿੰਦੇ, ਕਿੱਥੋਂ ਆਏ?
ਮੁਸਲਮਾਨ ਤਾਂ ਹੈ ਨਹੀਂ ਬਾਈ, ਅਸੀਂ ਅੰਦਰ ਚੈੱਕ ਕੀਤਾ ਸੀ।
ਇਹ ਮੁਸਲਮਾਨ ਤਾਂ ਹੈ ਨਹੀਂ ਜੀ ਲੱਗਦਾ।
ਹੁਣ ਤੁਹਾਨੂੰ ਵੀ ਪਤਾ ਵੀ ਅਸੀਂ ਦੱਸ ਨਹੀਂ ਸਕਦੇ ਮੁਸਲਮਾਨ ਹੈ ਨਹੀਂ, ਇਹ ਅਸੀਂ ਚੈੱਕ ਕਰ ਲਿਆ।
बिहार से रहते हैं, ठीक है जी।
ਬਿਹਾਰ ਤੋਂ ਹੈ ਜੀ?
हाँ जी, मैं बिहार से है, मैं मोगे में रहते हैं।
ਤੁਸੀਂ ਹੁਣ ਕਿੱਥੇ ਹੋ? ਤੁਸੀਂ ਹੁਣ ਕਿੱਥੇ ਹੋ ਜੀ?
हूँ मैं अभी मोगे बस अड्डा है ना।
ਤੁਹਾਡੇ ਨਾਲ ਹੋਰ ਕੌਣ ਕੌਣ ਆ, ਕੋਈ ਰਿਸ਼ਤੇਦਾਰ ਹੈ ਜੀ?
ਇੰਨੇ ਕਿੱਥੇ
हाँ जी, हाँ जी, है, रिश्तेदार भी हैगा सरदार जी मेरे पास मेरे।
ਤੇ ਫਿਰ ਭੈਣ ਜੀ, ਤੁਸੀਂ ਆਪਣੇ ਰਿਸ਼ਤੇਦਾਰ ਲੈ ਕੇ ਜੈਤੋ ਮੰਡੀ ਬਸ਼ਨੰਦੀ ਪਿੰਡ 'ਚ ਪਹੁੰਚੋ।
ਐਮਸੀ ਨਾਲ ਜ਼ਿੰਮੇਵਾਰ ਐਮਸੀ ਨਾਲ ਗੱਲ ਕਰਾਓਗੇ। ਇਹਨਾਂ ਨੂੰ ਤੜਕੇ ਦੇ ਨੂੰ ਕਹੀਏ ਨਾ ਐਮਸੀ ਨਾਲ ਗੱਲ ਕਰਾ ਦਿਓ। ਕਿਸੇ ਵੀ ਤੁਹਾਡੇ ਸਾਬਕਾ ਜਾਂ ਮੌਜੂਦਾ ਐਮਸੀ ਨਾਲ ਮੇਰੀ ਵੀਡੀਓ ਕਾਲ ਤੇ ਗੱਲ ਕਰਾ ਦਿਓ ਇੱਕ ਵਾਰੀ।
हाँ जी।
ਤੁਹਾਡੇ ਵਾਰਡ 'ਚ ਤਿੰਨ ਨੰਬਰ ਵਾਰਡ 'ਚ ਰਹਿੰਦੇ ਆ, ਉੱਥੇ ਲੇਡੀਜ਼ ਐਮਸੀ ਆ।
ਤੈਨੂੰ ਪੁੱਛਦਾ ਰਹਿੰਦੇ ਕਿੱਥੇ ਆ? ਰਹਿੰਦੇ ਹੂੰ।
ਇਹਦਾ ਨਾਮ ਕੀ ਹੈ? ਇਹਨੂੰ ਪੁੱਛੋ ਤੇਰਾ ਨਾਮ ਕੀ ਹੈ?
ਤੁਹਾਡਾ ਨਾਮ ਕੀ ਹੈ ਜੀ?
ਉਹ ਬੱਸ ਅੱਡਾ ਬੱਸ ਅੱਡਾ ਮੋਗਾ ਤੜਕੇ ਦਾ, ਉਹ ਤਾਂ ਸਾਨੂੰ ਸਾਰੇ ਪਿੰਡ ਨੂੰ ਸੁਣ ਗਿਆ। ਹੁਣ ਤੁਹਾਡੇ ਐਮਸੀ ਕੌਣ ਹੈਗਾ? ਤੂੰ ਆਣੀ ਆ ਵੀ ਛੇ ਮਹੀਨੇ ਹੋ ਗਏ ਮੋਗੇ ਰਹਿੰਦੇ ਨੂੰ, ਐਮਸੀ ਤਾਂ ਤੁਹਾਨੂੰ ਪਤਾ ਹੀ ਹੋਊ ਕੌਣ ਆ ਤੁਹਾਡੇ।
बंगाली।
ਬੰਗਾਲੀ ਆ? ਆਹ ਤਾਂ ਕਹਿੰਦਾ ਬੰਗਾਲੀ ਆ, ਭਾਸ਼ਾ
हाँ जी, अभी हम पिछला
ਇੱਕ ਇੱਕ ਮਿੰਟ, ਇੱਧਰ ਪ੍ਰਵਾਸੀ ਹੋਰ ਵੀ ਆ ਬਾਈ, ਇਹਨਾਂ ਦੀ ਤੁਸੀਂ ਭਾਸ਼ਾ ਸੁਣੀ ਹੈ, ਕਿਹੜੀ ਭਾਸ਼ਾ ਉਹ?
ਬੰਗਾਲੀ ਬੋਲਦਾ।
हाँ जी,
ਕਿਹੜੀ ਭਾਸ਼ਾ
ਕਿਹੜੀ
कौन सी भाषा में
ਕੇ
ਭਾਸ਼ਾ ਬੋਲਦਾ ਇਹ?
बोलता है?
ये बंगाली भाषा में बोलता है।
ਭਾਸ਼ਾ ਬੋਲਤੇ? ਅੱਛਾ, ਬੰਗਾਲੀ। ਇਹ ਤਾਂ ਬਿਹਾਰੀ ਦੱਸਦੇ ਆ।
हाँ, बिहारी में है बंगाल।
नहीं नहीं, बंग- बंगाली नहीं, हम बिहारी भाषा है, बिहारी बोल रहे हैं। हम लोग बिहार से हैं, एक काम करते हैं, ठीक है, काम करते खाते ये ना गुस्सा से निकल गया।
ਬਾਪੂ ਮਗਰੋਂ ਬਣਾ ਲਓ, ਘੇਰਾ ਖੁੱਲਾ ਕਰ ਲੈ ਤੇ ਯਾਰ।
ਆਪ ਆਪ ਜਿਸ ਭਾਸ਼ਾ ਮੈਂ ਬਾਤ ਕਰ,
ਬਿਹਾਰੀ ਬੰਦਾ ਸਾਡੇ ਕੋਲੇ ਖੜਾ ਗਾ, ਬਿਹਾਰੀ ਬੰਦਾ ਸਾਡੇ ਕੋਲੇ ਖੜਾ ਗਾ, ਉਹ ਕਹਿੰਦਾ ਬਿਹਾਰੀ ਨਹੀਂ, ਕਹਿੰਦਾ ਇਹ ਬੰਗਾਲੀ ਬੋਲਦੇ ਆ, ਬਿਹਾਰੀ ਭਾਸ਼ਾ ਉਹਨੂੰ ਸਮਝ ਆਉਂਦੀ ਆ।
उसको जिला कौन सा पड़ता है? हमारे दरभंगा जिला पड़ता है, ठीक है जी।
दरभंगा, मधेपुरा,
तो हम अपना आधार कार्ड भेज देते हैं मेरा
मधेपुरा पड़ता है मेरा,
मजरपुरा,
मधेपुरा।
मधेपुरा, और हम हैं दरभंगा जिला को, ठीक है।
हाँ, दरभंगा, दरभंगा जिला।
हाँ जी, हाँ जी, दरभंगा।
हाँ, दरभंगा का।
हाँ जी।
ਇਹ ਪੁੱਛੋ ਇਹਨਾਂ ਨੂੰ, ਬਿਹਾਰੀ ਗੱਲ ਕਾਹਤੋਂ ਨਹੀਂ ਕੀਤੀ, ਭਾਸ਼ਾ ਬੰਗਾਲੀ ਚ ਕਾਹਤੋਂ ਗੱਲ ਕਾਹਤੋਂ ਕੀਤੀ ਹੈ?
ਤੇ ਫਿਰ ਜਿਹੜੀ ਇਹ ਗੱਲ ਕਰਦੇ ਉਹ ਬੰਗਾਲੀ ਕਿਉਂ ਕਰਦੇ ਉਹਨੂੰ ਕਿ ਉਹ
हाँ, इससे गल कर लो।
ਬਿਹਾਰੀ ਬਿਹਾਰ ਬਿਹਾਰੀ 'ਚ ਗੱਲ ਕਰ, ਜਿਹੜੀ ਪਹਿਲਾਂ ਗੱਲ ਕਰੀ ਆ ਨਾ ਉਹ ਹਿੰਦੀ 'ਚ ਜਾਂ ਬਿਹਾਰੀ 'ਚ ਗੱਲ ਕਰ, ਬੰਗਾਲੀ 'ਚ
ले फिर
ਥੋੜਾ ਖੁੱਲ੍ਹਾ ਕਰ ਲਓ ਯਾਰ।
ਨਾ ਕਰ।
ਬਾਈ, ਘੇਰਾ ਖੁੱਲਾ ਕਰ ਦੋ ਯਾਰ।
की बोले? हाँ बोलबे। हाँ।
ਘੇਰਾ ਖੁੱਲਾ ਕਰ ਲਓ ਮਾੜਾ ਜਿਹਾ, ਕਰ ਲਓ ਗੱਲ।
ना बोल रहे हैं।
ਬਾਈ ਇੱਧਰ ਨੂੰ ਹੋਇਓ, ਪ੍ਰਧਾਨ ਜੀ ਖੁੱਲੇ ਹੋ ਜਾਓ ਬਾਈ, ਖੁੱਲੇ
ਹੋ ਜਾਓ ਭਾਈ ਮਾੜਾ ਮਾੜਾ ਨਾਲੇ ਆਪਾਂ ਨੂੰ।
ਆ ਕੀ ਆਂਦੀ ਆ ਸੁਣੀ ਪ੍ਰਧਾਨ, ਦੁਬਾਰੇ ਬੋਲੀ।
मैं उसको बोल रहे हैं कि क्यों गया फिर इतना दूर, मोगे से क्यों गया? मेरे को तो टेंशन में था कि कहाँ गया कहाँ नहीं गया, हम तो टेंशन में आप थे।
ਜੇ ਜਹਾਜ਼ ਔਰ ਚਿੱਤਰੇ ਉੱਡਨੇ, ਇਸਕਾ ਕੀ ਮਤਲਬ ਹੈ?
ਭੈਣ ਜੀ, ਇੱਥੇ ਆ ਇੱਥੇ ਆ ਕੇ ਇੱਥੇ ਆ ਕੇ ਧਮਕੀਆਂ ਦਿੰਦਾ ਵੀ ਮੈਂ ਤੁਹਾਡੇ ਡੈਲ ਘੁਮਾ ਦਿਆਂਗਾ, ਚਿੱਥੜੇ ਉਡਾ ਦਿਆਂਗਾ, ਇੱਦਾਂ ਦੀਆਂ ਗੱਲਾਂ ਕਰਦਾ ਇੱਥੇ ਆ ਕੇ।
ਗ੍ਰੰਥ ਸਾਹਿਬ ਦੀ ਬੇਅਦਬੀ ਕਰੂੰਗਾ।
ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦੀਆਂ ਕੋਸ਼ ਇਹ ਧਮਕੀਆਂ ਦਿੰਦਾ ਇਹ।
ਹੈਲੋ।
अच्छा जी।
ਤੁਹਾਨੂੰ ਪਤਾ ਇਹ ਕਿੱਡਾ ਵੱਡਾ ਜੁਰਮ ਆ ਜੀ?
ਹੂੰ।
ਸਾਡੇ ਤਾਂ ਪਹਿਲਾਂ ਵਾਲੇ ਫੱਟ ਰਾਸ ਨਹੀਂ ਆਏ, ਤੁਸੀਂ ਹੋਰ ਲਾਉਂਦੇ ਆ।
ਬਸ਼ਰੰਦੀ, ਬਸ਼ਰੰਦੀ।
ਦੋ ਸਾਡੇ ਪਹਿਲਾਂ ਕਲਕਾਤੇ ਤੁਸੀਂ,
ਹੂੰ।
ਉਹ ਨਹੀਂ ਹਜੇ ਤਣ ਪੱਤਣ ਲੱਗੇ।
होगा।
ਜੇ ਜੇ ਇਹਨੇ ਕੋਈ ਬੇਅਦਬੀ ਕਰਤੀ ਤਾਂ ਕੌਣ ਜ਼ਿੰਮੇਵਾਰ ਹੈ ਜੀ? ਜੇ ਕੋਈ ਇੱਥੇ ਘਟਨਾ ਕਰਦਾ, ਇਹ ਕਹਿੰਦਾ ਚਿੱਥੜੇ ਉਡਾ ਦਿਆਂਗਾ ਜੀ।
नहीं नहीं सर जी, कोई नहीं कुछ करे।
ਲਿਆਓ ਐਮਸੀ ਫਿਰ, ਕਰਾਓ ਗੱਲ ਐਮਸੀ ਨਾਲ, ਜ਼ਿੰਮੇਵਾਰ ਬੰਦੇ ਨੇ ਐਮਸੀ ਕਾਹਦੇ ਵਾਸਤੇ ਹੁੰਦੇ ਆ?
ਤੁਸੀਂ ਤੁਸੀਂ ਮੋਗੇ ਦੇ ਮੋਗੇ ਦੇ ਮੋਹਤਬਰ ਬੰਦੇ ਲੈ ਕੇ ਆਓ ਜੀ, ਉੱਥੋਂ ਦਾ ਐਮਸੀ ਲੈ ਕੇ ਆਓ, ਉੱਥੋਂ ਦਾ ਕੋਈ ਹੋਰ ਲੈ ਕੇ ਆਓ ਬੰਦਾ।
ਸਾਬਕਾ ਐਮਸੀ ਲਿਆਓ, ਮੋਗੇ 'ਚ ਪੰਤਾਲੀ ਐਮਸੀ ਬਣਦੇ ਆ।
अच्छा ठीक है जी, मैं जा रहे हैं, ठीक है।
ਕੱਟ ਦੋ ਫੋਨ।
ਹਾਂ, ਮੋਗੇ ਦੇ ਅੱਧੇ ਐਮਸੀ ਜਾਣਦੇ ਆ।
हाँ, बोल, तेरा नाम क्या है?
ਕਰਾ ਦਿਓ।
क्या नाम है?
ਨਾਮ ਕੀ ਹੈ ਤੇਰਾ?
सीधे से बोल दे।
जा रहे हैं, ठीक है। मैं
अरे जा रहे थे बच्चा कहाँ छी?
ਬਾਤ ਕਰਾ
उड़ के चल गई। हेलो, क्या
ਹੋਰ ਯਾਰ।
क्यों? हेलो।
ਤੁਹਾਨੂੰ ਕੀ ਲੱਗਦਾ, ਇਹ ਝੂਠ ਬੋਲ ਰਿਹਾ ਜਾਂ ਇਹ ਸੱਚ ਬੋਲ ਰਿਹਾ?
ਝੂਠ ਬੋਲਦਾ ਬਾਈ ਇਹ, ਉਹਦੇ ਨਾਲ ਪੈਸਿਆਂ ਦੀ ਗੱਲ ਕਰਦਾ ਸੀ, ਲੈਣ ਦੇਣ ਦੀ, ਠੀਕ ਆ।
ਹੂੰ।
ਤੇ ਜਦੋਂ ਅਸੀਂ ਉਹਨੂੰ ਕਿਹਾ, ਉਹ ਬੋਲਣ ਲੱਗੀ, ਇਹਨੇ ਬੰਗਾਲੀ ਭਾਸ਼ਾ ਬੋਲਤੀ, ਊੜਾ ਬੜਾ ਰਾਇਆ ਬੁਰਾ ਕਰਤਾ, ਉਹ ਮੁੜ ਕੇ ਚੁੱਪ ਹੀ ਹੋ ਗਈ।
ਹੂੰ ਅੱਛਾ।
ਅਸੀਂ ਉਹਨੂੰ ਕਿਹਾ ਵੀ ਇਹਨੇ ਸਾਨੂੰ ਆਏਂ ਆਖਿਆ ਵੀ ਜਿਹੜੇ ਤੈਨੂੰ ਪੈਸੇ ਆਏ, ਅੱਧੇ ਪੈਸੇ ਮੇਰੇ ਖਾਤੇ ਪਾ ਤੇ ਮੈਂ ਆ ਜਾਊਂਗਾ।
ਹੂੰ। ਇਹਨੇ ਕਿਹਾ ਉਹਨੂੰ?
ਅਸੀਂ ਉਹਨੂੰ ਵੀ ਕਹਿਤਾ ਵੀ ਉਹ ਕੁਛ ਬੋਲੂਗੀ, ਉਹ ਪੰਜਾਬੀ 'ਚ ਗੱਲ ਕਰੀ ਜਾਂਦੀ ਸੀ।
ਅੱਛਾ। ਹੂੰ।
ਇਹਨੇ ਮੁੜ ਕੇ ਛੇਤੀ ਛੇਤੀ ਊੜੇ ਭਾਟੇ ਕਰਤੇ, ਮੁੜ ਕੇ ਉਹ ਬੋਲੀ ਨਹੀਂ।
ਅੱਛਾ। ਓਕੇ।
ਰਾਤ ਦੇ ਕਾਪੀ ਤੇ ਦਸ ਹਜ਼ਾਰ ਲਿਖ ਕੇ, ਪੈਨ ਨਾਲ ਕਾਪੀ ਤੇ ਦਸ ਹਜ਼ਾਰ ਲਿਖ ਦਿੰਦਾ ਸੀਗਾ,
ਦਸ ਹਜ਼ਾਰ ਲਿਖਦਾ।
ਹੂੰ।
ਪਾੜ ਦਿੰਦਾ ਸੀ, ਫੇਰ ਲਿਖ ਦਿੰਦਾ ਸੀ, ਪਾੜ ਦਿੰਦਾ ਸੀ।
ਹੂੰ।
ਹੁਣ ਇਹਨਾਂ ਦੀ ਪਹਿਲਾਂ ਇਹਦੀ ਕੁੜੀ ਨੇ ਗੱਲ ਕੀਤੀ, ਉਹ ਕਹਿੰਦੀ ਚਾਰ ਦਿਨਾਂ ਤੋਂ ਲਾਪਤਾ। ਫਿਰ ਇਹਦੀ ਘਰ ਵਾਲੀ ਨੇ ਕੀਤੀ, ਉਹ ਕਹਿੰਦੀ ਛੇ ਦਿਨਾਂ ਤੋਂ ਲਾਪਤਾ। ਤੇ ਇਹ ਕਹਿੰਦਾ ਮੈਂ ਛੇ ਮਹੀਨੇ ਹੋ ਗਏ, ਮੈਂ ਤਾਂ ਆਪਦੇ ਘਰ ਦੇ ਦਾ ਮੂੰਹ ਨਹੀਂ ਵੇਖਿਆ।
ਹੂੰ। ਅੱਛਾ, ਛੇ ਮਹੀਨੇ ਹੋ ਗਏ ਤੂੰ ਘਰੇ ਨਹੀਂ ਗਿਆ?
ਬਾਕੀ ਸੁਬਾਹ ਮੰਨਿਆ ਗਿਆ, ਇਹ ਕਹਿੰਦਾ ਵੀ ਮੈਨੂੰ ਪੈਸੇ ਮਿਲੇ ਵੇ ਆ।
ਹੈਂ?
ਸੁਬਾਹ ਸਾਡੇ ਕੋਲੇ ਮੰਨਿਆ ਵੀ ਮੈਂ ਮੂੰਹ ਤਾਂ ਨਹੀਂ ਖੋਲਦਾ, ਮੈਨੂੰ ਪੈਸੇ ਮਿਲੇ ਜਾਂ ਕਿੰਨੇ ਕੁੱਟ ਲੋ, ਮਾਰ ਲੋ, ਮੂੰਹ ਨਹੀਂ ਖੋਲਦਾ ਆਪਦਾ।
ਗ੍ਰੰਥੀ ਸਾਹਿਬ ਨੂੰ ਵੀ ਇਹਨੇ ਗਾਲਾਂ ਕੱਢੀਆਂ।
ਇਹ ਆਪ ਉਹਦੀ ਕੋਈ ਤੁਹਾਡੇ ਕੋਲ ਰਿਕਾਰਡਿੰਗ ਰਿਕਾਰਡਿੰਗ ਹੈਗੀ ਆ ਹੋਰ?
ਬੋਲਿਆ ਭਾਈ, ਆਪ ਬੋਲਿਆ ਗਾ ਆਪਦੀ। ਰਿਕਾਰਡਿੰਗ ਨਹੀਂ ਕੋਈ ਕੀਤੀ, ਉਹ ਆਪ ਬੋਲਿਆ ਸੀ ਵੀ ਮੈਨੂੰ।
ਉਹ ਆਪ ਬੋਲਿਆ ਇਕੱਲੇ 'ਚ ਖੜੇ।
ਹੂੰ। ਤੇ ਭਾਈ ਪ੍ਰਸ਼ਾਸਨ ਨਾਲ ਨਹੀਂ ਗੱਲ ਕੀਤੀ, ਪ੍ਰਸ਼ਾਸਨ ਨਾਲ ਨਹੀਂ ਗੱਲ ਕੀਤੀ, ਪੁਲਿਸ ਨੂੰ ਸੱਦੋ ਇੱਥੇ।
ਉਹ ਪੈਸਿਆਂ ਵਾਲੀ ਉਹਦੇ 'ਚ ਹੈਗੀ ਹੈਗੀ। ਉਹ ਕਹਿੰਦੇ ਯਾਰ ਕੁੱਟ ਕੇ ਮਾਰੋ ਢੂਏ 'ਚ ਚਾਰ ਡਾਂਗਾ, ਕਹਿੰਦੇ ਡਰੇਨ ਲੰਘਾ ਜਾਓ।
ਲੈ, ਇਹ ਕੀ ਮਤਲਬ?
ਇਹ ਹੁਣ ਉਹਨਾਂ ਨੂੰ ਪੁੱਛ ਲਓ।
ਤੁਸੀਂ ਤੁਸੀਂ ਕਿ- ਕਿਹੜੇ ਥਾਣੇਦਾਰ ਨਾਲ ਗੱਲ ਕੀਤੀ ਹੈ ਤੁਸੀਂ?
ਥਾਣੇਦਾਰ ਦਾ ਮੈਂ ਨਾਂ ਨਹੀਂ ਯਾਰ ਲੈ ਸਕਦਾ।
ਕਿਹੜਾ ਥਾਣਾ ਤੁਹਾਡਾ?
ਅੱਛਾ, ਜੈਤੋ ਥਾਣੇ ਗੱਲ ਕੀਤੀ ਆ?
ਹਾਂ ਹਾਂ, ਉਹ ਸਾਡਾ ਆਪਦਾ ਬੰਦਾ ਯਾਰ, ਉਹਦਾ ਮੈਂ ਨਾਂ ਨਹੀਂ।
ਠੀਕ ਹੈ। ਸੱਦਿਆ ਤੁਸੀਂ ਉਹਨਾਂ ਨੂੰ ਵੀ, ਤੁਸੀਂ ਇੱਕ ਵਾਰੀ ਮੌਕਾ ਵੇਖੋ।
ਮੁੱਖ ਮੁੰਸ਼ੀ ਨੂੰ ਵੀ ਫੋਨ ਕਰਿਆ, ਉਹ ਕਹਿੰਦਾ ਭਾਗ
ਨਹੀਂ, ਹਜੇ ਤੱਕ ਰਾਤ ਦੀ ਰਾਤ ਦੀ ਘਟਨਾ ਇਹ।
ਰਾਤ ਦੀ ਘਟਨਾ,
ਇੱਥੇ ਬਾਬਾ ਜੀ ਖੜੇ, ਪੁੱਛੋ ਪ੍ਰਸ਼ਾਸਨ।
ਰਾਤ ਸਾਡੇ ਹਜੇ ਤੁਸੀਂ ਪੁਲਿਸ ਨੂੰ ਕਦੋਂ ਇਨਫੋਰਮ ਕੀਤਾ ਤੇ ਹਜੇ ਤੱਕ ਪੁਲਿਸ ਆਈ ਨਹੀਂ?
ਰਾਤ ਨਹੀਂ ਆਈ। ਹੁਣ ਮੁੱਖ ਮੁੰਸ਼ੀ ਨੂੰ ਕੀਤਾ ਦੋ ਤਿੰਨ ਵਾਰੀ, ਉਹ ਕਹਿੰਦਾ ਤੁਸੀਂ ਦੋ ਜਣੇ ਭਾ ਕੇ ਇਹਨੂੰ ਛੱਡ ਜਾਓ। ਮੈਂ ਕਿਹਾ ਇਹਨੂੰ ਬਾਹਰ ਕੱਢ ਲੈ ਇੱਥੋਂ, ਪਿੰਡ ਵਾਲੇ ਹਰਫੜੇ ਵੀ ਪੈ ਗਏ, ਮਰ ਗਿਆ, ਜ਼ਿੰਮੇਵਾਰ ਕੌਣ ਆ?
ਹੈ ਜੀ ਸਾਢੇ ਕੁ ਛੇ ਵਜੇ ਤੇ ਬਾਬੇ ਨੂੰ ਪਤਾ ਲੱਗ ਗਿਆ, ਚਲੋ ਹੋਰ ਸੰਗਤ ਆ ਗਈ।
ਹੂੰ। ਹੂੰ।
ਹੁਣ ਪਰੇਸ਼ਾਨੀ ਵੀ ਲੱਗਦੀ ਹੈ ਤੇ ਨਹੀਂ ਵੀ ਲੱਗਦੀ। ਹੁਣ ਕੀ ਪਤਾ ਕਿਸੇ ਦਾ ਭੇਜਿਆ ਹੋਵੇ ਜੀ, ਲੱਗਦਾ ਭਈਆ ਹੈਗਾ।
ਹੂੰ। ਹੂੰ।
ਵਿੱਚ ਚਾਬੀਆਂ ਸੀ ਦੋ ਕੋ, ਬਾਬਾ ਜੀ ਨੇ ਕੱਢ ਲਈਆਂ ਸੀਗੀਆਂ।
ਹੂੰ।
ਫਿਰ ਅਸੀਂ ਮੰਡੀ 'ਚੋਂ ਬੰਦੇ ਸੱਦੇ, ਭਈਏ ਵੀ ਇੱਥੇ ਰਹਿੰਦੇ ਕਈ ਵਾਰ ਉਹਨਾਂ 'ਚ ਹੁੰਦਾ ਜਾਂ ਕੋਈ ਪਛਾਣ ਪਛਾਣ ਲੈਂਦਾ, ਉਹਨਾਂ ਦੇ ਏਰੀਏ ਦਾ ਹੁੰਦਾ ਹੈਗਾ।
ਹੂੰ। ਹੂੰ।
ਮੁੜ ਕੇ ਅਸੀਂ ਮੰਡੀ 'ਚ ਘੱਲਤਾ, ਚਲੋ ਉਹਨਾਂ ਨੇ ਰੋਟੀ ਪਾਣੀ ਖਵਾਈ ਵੀ ਚੱਲ ਉੱਥੇ ਪਾ ਦਿਓ ਵੀ ਠੰਡ ਦਾ ਟਾਈਮ ਹੈ।
ਹੂੰ। ਹੂੰ।
ਉੱਥੇ ਟਿਕਿਆ ਟੁਕਿਆ ਨੇ, ਉੱਥੇ ਰੌਲਾ ਰੂਲਾ ਪਾਈ ਗਿਆ। ਫਿਰ ਇੱਥੇ ਆ ਗਿਆ, ਇੱਥੇ ਫਿਰ ਸੰਗਤ ਆ ਗਈ। ਬਾਬਾ ਜੀ ਨੇ ਇੱਧਰ ਨੂੰ ਛੱਡਣ ਦੀ ਕੋਸ਼ਿਸ਼ ਕਰੀ ਵੀ ਮੈਂ ਬਾਹਰ ਡਾਲਾਂ ਆਪਦਾ ਪੈ ਜਾ।
ਹੂੰ।
ਫਿਰ ਗੁਰਦੁਆਰੇ ਕੰਨੀ ਆਉਂਦਾ ਸੀਗਾ।
ਫਿਰ ਚਲੋ ਬਾਬਾ ਜੀ ਨਾਲ ਸੰਗਤ ਨੇ ਰਲ ਕੇ ਇੱਥੇ ਕਵਰੇਜ ਰਾਤ ਇਹ ਰਾਤ ਲੰਘਾਤੀ ਜੀ, ਹਨਾ।
ਹੂੰ।
ਕੋਈ ਸੰਗਤ ਨੇ ਨਿਗਾਹ ਰੱਖੀ, ਚੱਲੋ ਸੰਗਤ ਨੇ ਗੁਰਦੁਆਰੇ ਦੀ ਨਿਗਾਹ ਵੀ ਰੱਖੀ, ਕੁਛ ਉਹਦੀ ਵੀ ਰੱਖੀ, ਹਨਾ, ਕੋਈ ਗਲਤ ਬੰਦਾ ਨਾ ਸਟੈਪ ਅੰਦਰ ਚੱਕ ਲੇ। ਫਿਰ ਹੁਣ ਤਾਂ ਰਾਤ ਪ੍ਰਸ਼ਾਸਨ ਨੂੰ ਫੋਨ ਕਰਿਆ ਸੀ, ਹੁਣ ਆਉਂਦੇ ਆ ਜੀ, ਦਸ ਕੁ ਮਿੰਟ ਤੱਕ ਆ ਜਾਣਾ।
ਨਹੀਂ, ਅ, ਮ- ਅ, ਰਾਤ ਤੇ ਘਟਨਾ ਕਦੋਂ ਦੀ ਹੈ?
ਇਹ ਕੱਲ੍ਹ ਸਾਢੇ ਛੇ ਵਜੇ ਦਾ ਟਾਈਮ।
ਸਾਢੇ ਛੇ ਵਜੇ ਤੁਸੀਂ ਬੰਦਾ ਕਿੰਨੇ ਵਜੇ ਬੰਨਿਆ ਇੱਥੇ ਗੁਰਦੁਆਰੇ 'ਚ?
ਉਹ ਇਹ ਤਾਂ ਨੌ ਬੰਨਿਆ ਨਹੀਂ ਜੀ, ਨੌ ਦਸ ਵਜੇ ਊਂ ਅਸੀਂ ਫਿਰ ਜਦੋਂ ਇਹ ਗਿਆ ਹੀ ਨਾ ਕਿਸੇ ਪਾਸੇ, ਅਸੀਂ ਆਖਿਆ ਕਿਤੇ ਗਲਤ ਕੋਈ ਬੰਦਾ ਸਟੈਪ ਨਾ ਚਾਹੇ ਹੋਰ ਕਿਤੇ ਬੇਅਦਬੀ ਨਾ ਕਰ ਜੇ, ਉੱਧਰ ਸਾਡੇ ਗੁਰਦੁਆਰਾ ਹੈ।
ਹੂੰ। ਹੂੰ। ਹੂੰ।
ਫਿਰ ਸੰਗਤ ਨੇ ਊਂ ਰੱਖ ਲਿਆ ਸੀ ਇੱਥੇ ਸਹਿਮਤੀ ਨਾਲ ਵੀ ਆਪਾਂ ਵੀ ਰਾਤ ਲੰਘਾ ਲਈਏ ਇੱਥੇ।
ਵੀ ਉਹ ਅੰਦਰ ਪਾ ਕੇ ਬਾਹਰੋਂ ਜਿੰਦਾ ਲਾਦੇ ਸੀ। ਤੇ ਪੁਲਿਸ ਨੂੰ ਫੋਨ ਸੁਬਾਹ ਕੀਤਾ ਕਿ ਰਾਤ ਕੀਤਾ?
ਰਾਤ ਬਾਬਾ ਜੀ ਨੇ ਕਰਿਆ ਸੀਗਾ ਚੰਡੀਗੜ੍ਹ ਇੱਕ ਸੌ ਬਾਰਾਂ ਨੰਬਰ ਤੇ, ਉਹਨਾਂ ਨੇ ਥਾਣੇ ਕਰਤਾ ਸੀਗਾ।
ਹੂੰ। ਹੂੰ।
ਥਾਣੇ ਵਾਲੇ ਕਹਿੰਦੇ ਵੀ ਸਾਡੇ ਕੋਲ ਮੁਲਾਜ਼ਮ ਘੱਟ ਹੈ, ਉਹ ਨਹੀਂ ਆਏ, ਨਾ ਉਹਨਾਂ ਨੇ ਗੱਲ ਜੀ ਸੁਣੀ।
ਹੂੰ। ਹੂੰ।
ਫਿਰ ਸੰਗਤ ਨੇ ਬਾਬਾ ਜੀ ਦੀ ਗੱਲ ਹੋਈ ਸੀਗੀ ਥਾਣੇ, ਬਾਬਾ ਜੀ ਦਾ ਨੰਬਰ ਸੀਗਾ।
ਹੂੰ।
ਮੁੜ ਕੇ ਫਿਰ ਉਹਨਾਂ ਨੇ ਇੱਥੇ ਰੱਖ ਲਿਆ ਤੇ ਹੁਣ ਮੁਲਾਜ਼ਮ ਆ ਰਹੇ ਤੜਕੇ ਸਾਡੀ ਸੁਬਾਹ।
ਇੱਕ ਮਿੰਟ ਯਾਰ, ਹਾਂ।
ਸਾਡੇ ਪਿੰਡ ਅੱਗ ਤੇ ਲਾਇਆ ਵਿੱਚ ਮੱਚਣਗੇ ਬੰਦੇ ਤੇ ਨਹੀਂ ਇੱਥੇ ਜਾਉਂਗੇ।
ਆ ਜਦੋਂ ਉਦੋਂ ਆਏ ਉਦੋਂ ਬੰਦੇ ਇਕੱਠੇ।